ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹ ਵੀ ਦਿੱਲੀ ਉਹਦੇ ਪਿੱਛੇ ਹੈ। ਅੱਜ ਉਹ ਵੀ ਘੇਰਾ, ਉਹ ਵੀ ਸਾਜ਼ਿਸ਼ ਅੱਜ ਪੰਜਾਬ ਦੀ ਜਨਤਾ ਦੇ ਸਾਹਮਣੇ, ਦੇਸ਼ ਦੀ ਜਨਤਾ ਦੇ ਸਾਹਮਣੇ ਅੱਜ ਖੁੱਲ੍ਹ ਕੇ ਸਾਹਮਣੇ ਆ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ, ਸਿੱਖ ਸੰਸਥਾਵਾਂ ਨੂੰ ਖਤਮ ਕਰਨ ਵਾਸਤੇ, ਸਾਡੇ ਸਿਧਾਂਤਾਂ ਨੂੰ ਖਤਮ ਕਰਨ ਵਾਸਤੇ ਕਿਸ ਤਰੀਕੇ ਸਾਡੇ ਤਖਤਾਂ ਦੇ ਰਾਹੀਂ ਸਾਡੀ ਸ਼ਕਤੀ ਨੂੰ ਜਿਹੜਾ ਉਹ ਕਮਜ਼ੋਰ ਕਰਨ ਵਾਸਤੇ ਕਿੱਡੀ ਵੱਡੀ ਸਾਜ਼ਿਸ਼ ਰਚੀ ਗਈ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਿਹੜਾ ਮੀਰੀ ਪੀਰੀ ਦਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਉਸਾਰਿਆ ਸੀ, ਗੁਰੂ ਸਾਹਿਬ ਦੇ ਬਾਰੇ ਚ ਭਾਈ ਗੁਰਦਾਸ ਜੀ ਨੇ ਫਰਮਾਇਆ ਸੀ, ਪੰਜ ਪਿਆਰੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੋਈ ਸੀ। ਇੱਕ ਬਹੁਤ ਵੱਡਾ ਸਿਧਾਂਤ ਮੀਰੀ ਤੇ ਪੀਰੀ ਦਾ ਗੁਰੂ ਸਾਹਿਬ ਨੇ ਸਿੱਖ ਕੌਮ ਨੂੰ ਦਿੱਤਾ ਸੀ। ਔਰ ਸਾਡੇ ਸਿੱਖ ਧਰਮ ਦੇ ਵਿੱਚ ਜੇ ਸਭ ਤੋਂ ਵੱਡੀ ਇੱਜ਼ਤ ਕਿਸੇ ਨੂੰ ਦਿੱਤੀ ਜਾਂਦੀ ਹੈ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ, ਜਿਹਦੇ ਸੱਦੇ ਤੇ ਤਖਤ ਤੋਂ ਰਾਜੇ ਮਹਾਰਾਜੇ ਵੀ ਆਉਂਦੇ ਆ। ਜਿਸ ਵੀ ਸ਼ਖਸੀਅਤ ਨੂੰ ਉੱਥੇ ਸੱਦਿਆ ਜਾਂਦਾ, ਸਰਕਾਰਾਂ ਵੀ ਉੱਥੇ ਪੇਸ਼ ਹੁੰਦੀਆਂ, ਆਗੂ ਸਾਹਿਬਾਨ ਵੀ ਉੱਥੇ ਪੇਸ਼ ਹੁੰਦੇ ਆ। ਐਡੀ ਗੁਰੂ ਮਹਾਰਾਜ ਦੇ ਤਖਤ ਦੀ ਮਹਿਮਾ ਸੀ। ਲੇਕਿਨ ਅੱਜ ਦੁੱਖ ਆਉਂਦਾ, ਮੇਰਾ ਮਨ ਭਰਿਆ। ਮੈਂ ਇਤਿਹਾਸ ਦੇ ਵਿੱਚ ਇਹ ਤਾਂ ਦੇਖਿਆ ਕਿ ਵੱਡੀਆਂ ਸ਼ਖਸੀਅਤਾਂ ਜਿਨ੍ਹਾਂ ਦੀ ਕੁਰਬਾਨੀ ਸੀ, ਜਿਨ੍ਹਾਂ ਦਾ ਜੀਵਨ ਸੀ, ਜਿਨ੍ਹਾਂ ਨੇ ਬੜੇ ਔਖੇ ਵੇਲਿਆਂ ਦੇ ਵਿੱਚ ਪੰਥ ਦੀ ਅਗਵਾਈ ਕੀਤੀ ਸੀ, ਮੈਂ ਦੇਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਰਮੌਰ ਸੰਸਥਾ, ਉਹਦੇ ਪ੍ਰਧਾਨ ਵੀ ਤਖਤਾਂ ਤੇ ਪਹੁੰਚਦੇ ਰਹੇ ਆ ਜਥੇਦਾਰ ਬਣ ਕੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ, ਜਿਨ੍ਹਾਂ ਦਾ ਜੀਵਨ ਧਾਰਮਿਕ ਸੀ, ਭਰੋਸਾ ਸੀ ਕੌਮ ਨੂੰ, ਉਹਨਾਂ ਨੂੰ ਵੀ ਮਾਣ ਤਖਤਾਂ ਦੇ ਉੱਤੇ ਪਹੁੰਚਣ ਦਾ ਮਿਲਦਾ ਰਿਹਾ।
ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਇੱਕ ਇਤਿਹਾਸ ਦੇ ਵਿੱਚ ਇਹੋ ਜਿਹਾ ਵਿਅਕਤੀ ਹੋਇਆ ਜਿਹਨੇ ਐਡੇ ਵੱਡੇ ਮਾਨ ਨੂੰ ਅੱਜ ਸੱਟ ਮਾਰੀ ਹੈ। ਅੱਜ ਤੱਕ ਕਦੀ ਨਹੀਂ ਸੁਣਿਆ ਸੀ ਕਿ ਕੋਈ ਰਾਸ਼ਟਰਪਤੀ ਬਣ ਕੇ ਫੇਰ ਆ ਕੇ ਐਮਐਲਏ ਦੀ ਚੋਣ ਲੜੇ। ਗਵਰਨਰ ਤਾਂ ਰਾਸ਼ਟਰਪਤੀ ਬਣਦੇ ਆ, ਮੁੱਖ ਮੰਤਰੀ ਤਾਂ ਰਾਸ਼ਟਰਪਤੀ ਬਣਦੇ ਰਹੇ ਆ, ਪਰ ਕਦੀ ਰਾਸ਼ਟਰਪਤੀ ਬਣ ਕੇ ਇੱਕ ਦੁਨਿਆਵੀ ਅਹੁਦਾ, ਫਿਰ ਵੀ ਕਦੀ ਕੋਈ ਦੁਬਾਰਾ ਜਾ ਕੇ ਕਿਤੇ ਚੋਣ ਨਹੀਂ ਲੜਦਾ, ਕਿਉਂਕਿ ਇਹਨਾਂ ਚੀਜ਼ਾਂ ਤੋਂ ਵਿਅਕਤੀ ਉੱਤੇ ਹੋ ਜਾਂਦਾ। ਪਰ ਅੱਜ ਅਫਸੋਸ ਹੁੰਦਾ ਕਿ ਜਿਸ ਵਿਅਕਤੀ ਨੂੰ ਤਖਤ ਦੀ ਅਗਵਾਈ ਮਿਲੀ ਸੀ, ਅੱਜ ਇੱਕ ਧੜੇ ਦਾ ਪ੍ਰਧਾਨ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਦਿੱਲੀ ਵਾਲਿਆਂ ਦੇ ਕਹਿਣ ਤੇ ਬਣਿਆ। ਮੈਂ ਸਮਝਦਾ ਇਸ ਤੋਂ ਵੱਡਾ ਨੁਕਸਾਨ ਸਾਡੀ ਕੌਮ ਦਾ ਕੋਈ ਹੋ ਨਹੀਂ ਸਕਦਾ। ਅਸੀਂ ਵੀਰੋ ਯਾਦ ਕਰੋ, ਉਦੋਂ ਹੱਥ ਜੋੜਦੇ ਸੀ ਅਸੀਂ ਕਿ ਅਸੀਂ ਤਖਤ ਨੂੰ ਸਮਰਪਿਤ ਹਾਂ। ਪ੍ਰਧਾਨ ਸਾਹਿਬ ਨੇ ਸਾਰਾ ਕੁਝ ਹੱਥਾਂ 'ਚ ਲਿਖ ਕੇ ਦੇ ਦਿੱਤਾ ਸੀ ਕਿ ਜਦੋਂ ਗੁਰੂ ਦੇ ਤਖਤ ਦੇ ਉੱਤੇ ਜਾ ਰਹੇ ਹਾਂ ਤੇ ਸਾਡੀ ਕੋਈ ਇਸ ਬਖਸ਼ਣਹਾਰ ਦੇ ਤਖਤ ਦੇ ਉੱਤੇ ਸਾਡਾ ਕੋਈ ਤਰਕ ਨਹੀਂ, ਕੋਈ ਦਲੀਲ ਨਹੀਂ। ਅਸੀਂ ਦਸਤਖਤ ਕਰਕੇ ਤਖਤ ਤੇ ਦਿੱਤੇ ਸੀ ਕਿ ਕੋਈ ਵੀ ਗਲਤੀ ਹੋਵੇ ਸਾਡੇ, ਅਸੀਂ ਝੋਲੀ ਪਾਉਣ ਨੂੰ ਤਿਆਰ ਆ। ਤੁਹਾਡੇ ਸਾਹਮਣੇ ਆ, ਕੀਤਾ ਸੀ ਕਿ ਨਹੀਂ ਕੀਤਾ ਸੀ? ਅੱਜ ਯਾਦ ਕਰੋ ਕਿ ਕਿਸ ਤਰ੍ਹਾਂ ਦੀ ਮਰਿਆਦਾ ਬਣਾਉਣ ਦੀ ਉੱਥੇ ਕੋਸ਼ਿਸ਼ ਕੀਤੀ ਗਈ ਸੀ। ਤਨਖਾਹੀਆ ਡਿਕਲੇਅਰ ਕਰਕੇ ਘਰ ਬਿਠਾਤਾ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਕਾਰਨ ਕੀ ਸੀ? ਵੀ ਅਕਾਲੀ ਦਲ ਨੂੰ ਖਤਮ ਕਰਨਾ ਹੁਕਮ ਸੀ ਦਿੱਲੀ ਵਾਲਿਆਂ ਦਾ, ਕਿਸੇ ਮਰਿਆਦਾ 'ਚ ਨਹੀਂ ਸੀ ਆਉਂਦਾ। ਜਦੋਂ ਤਖਤਾਂ ਦੇ ਉੱਤੇ ਪੇਸ਼ ਹੋਏ, ਉਦੋਂ ਵੀ ਅਸਤੀਫੇ ਦਿਵਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਮੈਂ ਕਹਿੰਦਾ ਕਿ ਅੱਜ ਇੱਕ ਮੰਤਰੀ ਪੇਸ਼ ਹੋਇਆ, ਕਿਸੇ ਨੇ ਸਵਾਲ ਕੀਤਾ ਕਿ ਅਸਤੀਫਾ ਦੇ ਕੇ ਜਾਏ? ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਗੱਲ ਸੀ, ਸਾਰੀ ਨਮਰਤਾ ਦੇ ਨਾਲ ਉੱਥੇ ਜਾਣ ਨੂੰ ਉਹ ਤਿਆਰ ਸਨ, ਪਰ ਉੱਤੇ ਕੰਡੀਸ਼ਨਾਂ ਲਾਈਆਂ ਗਈਆਂ, ਕਿਉਂਕਿ ਪਿੱਛੋਂ ਹੁਕਮ ਆਉਂਦਾ ਸੀ ਕਿ ਇਸ ਤਰੀਕੇ ਕਰਨਾ। ਮਰਿਆਦਾ ਨਾਲ ਖਿਲਵਾੜ ਹੋਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਖਿਲਾਫ ਇੱਕ ਵੀ ਸ਼ਿਕਾਇਤ ਨਹੀਂ ਸੀ, ਪਰ ਜਿੰਨੇ ਆਉਣ ਵਾਲੇ ਸਮੇਂ 'ਚ ਇੱਕ ਧੜੇ ਦਾ ਪ੍ਰਧਾਨ ਬਣਨਾ ਸੀ, ਉਹਨੇ ਬਿਨਾਂ ਸ਼ਿਕਾਇਤ ਤੋਂ ਉੱਥੇ ਲਿਖਿਆ ਕਿ ਇਹ ਵੀ ਮੇਰੇ ਰਸਤੇ ਦਾ ਅਰੋੜਾ, ਕਿਉਂਕਿ ਕੱਲ ਨੂੰ ਜਦੋਂ ਮੈਂ ਇੱਕ ਧੜੇ ਦੀ ਪ੍ਰਧਾਨਗੀ ਕਰਕੇ ਅਕਾਲੀ ਦਲ ਨੂੰ ਚੈਲੰਜ ਕਰਨਾ ਤੇ ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਲੈਣਾ, ਇਹ ਵੀ ਫਾਹਾ ਵੱਢੋ ਤੇ ਕਹਿ ਦਿਓ ਕਿ ਫਖਰੇ ਕੌਮ ਵੀ ਵਾਪਸ ਕੀਤਾ। ਜਿਹੜਾ ਇਨਸਾਨ ਇਸ ਜ਼ਿੰਦਗੀ ਦੇ ਵਿੱਚ ਨਹੀਂ ਸੀ, ਉਹਦਾ ਵੀ ਅਵਾਰਡ ਉਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਵਾਪਸ ਕਰਵਾਇਆ। ਤੇ ਅਸੀਂ ਕਹਿੰਦੇ ਸੀ ਇੱਕ ਦਿਨ ਗੱਲ ਬਾਹਰ ਨਿਕਲੂਗੀ, ਔਰ ਅੱਜ ਗੱਲ ਬਾਹਰ ਨਿਕਲੀ ਹੈ ਕਿ ਗੁਰੂ ਦਾ ਕਿੱਡਾ ਵੱਡਾ ਤਖਤ ਸੀ, ਕਿਸ ਭਾਵਨਾ ਦੇ ਨਾਲ ਸਾਰੇ ਸਤਿਕਾਰ ਨਾਲ ਹਰ ਚੀਜ਼ ਮੰਨ ਰਹੇ ਸੀ, ਸੀਸ ਨਿਵਾ ਰਹੇ ਸੀ, ਪਰ ਪਤਾ ਨਹੀਂ ਸੀ ਕਿ ਜਿਹੜਾ ਉੱਤੇ ਫੈਸਲੇ ਕਰਨ ਵਾਲਾ ਉਹ ਦਿੱਲੀ ਵਾਲਿਆਂ ਦੇ ਕਹਿਣ ਦੇ ਵਿੱਚ ਮਨ ਦੇ ਵਿੱਚ ਕੀ ਕੁਝ ਧਾਰੀ ਬੈਠਾ, ਅੱਜ ਤੁਹਾਡੇ ਸਾਹਮਣੇ ਆ ਗਿਆ। ਇਹੀ ਸੀ ਨਾ, ਇਹੀ ਕੁਝ ਲੈਣਾ ਸੀ ਨਾ। ਆਪਣੇ ਹੁਕਮਨਾਮੇ 'ਚ ਲਿਖਿਆ। ਮੈਂ ਬੁਲਾਰਿਆਂ ਨੂੰ ਬੇਨਤੀ ਕਰਦਾ, ਕਈ ਵਾਰੀ ਆਪਾਂ ਸਟੇਜ ਤੇ ਆਪ ਗਲਤ ਬੋਲ ਜਾਂਦੇ ਆ, ਆਪਾਂ ਕਹਿ ਦਿੰਦੇ ਆ ਵੱਖਰੇ ਵੱਖਰੇ ਚੁੱਲ੍ਹੇ ਸਮੇਟੋ। ਨਹੀਂ ਲਿਖਿਆ ਭਰਾਓ, 2 ਅਕਤੂਬਰ ਦਾ ਪੜ੍ਹ ਲਓ, 2 ਦਸੰਬਰ ਦਾ ਹੁਕਮਨਾਮਾ ਨਹੀਂ ਲਿਖਿਆ। ਕੀ ਲਿਖਿਆ? ਵੱਖ ਹੋਏ ਧੜੇ ਨੂੰ ਹਦਾਇਤ ਹੈ ਕਿ ਆਪਣਾ ਵੱਖਰਾ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੇ। ਅੱਜ ਪੜ੍ਹ ਲਓ, ਆਪਾਂ ਕਈ ਵਾਰੀ ਕਾਹਲੀ 'ਚ ਬੋਲ ਜਾਂਦੇ ਹਾਂ। ਉੱਥੇ ਸਪਸ਼ਟ ਲਿਖਿਆ ਸੀ ਵੱਖ ਹੋਏ ਧੜੇ ਨੂੰ ਕਿ ਆਪਣਾ ਵੱਖਰਾ ਸੁਰ ਰਾਗ ਮੀਡੀਆ ਦੇ ਵਿੱਚ ਨਾ ਅਲਾਪੇ। ਇਹ ਬੋਲਣੋਂ ਬੰਦ ਹੋਏ ਇੱਕ ਦਿਨ ਵੀ। ਤੇ ਅੱਜ ਜਿਨ੍ਹਾਂ ਨੇ ਹੁਕਮਨਾਮਾ ਸੁਣਾਇਆ ਸੀ, ਅੱਜ ਦੁੱਖ ਹੁੰਦਾ ਕਿ ਉਹ ਨਵਾਂ ਚੁੱਲ੍ਹਾ ਖੋਲ ਕੇ ਬੈਠਾ। ਅੱਜ ਅਕਾਲ ਤਖਤ ਦੀ ਆਪ ਜਿਹੜਾ ਹੁਕਮਨਾਮਾ ਲਿਖਵਾਇਆ ਸੀ, ਅੱਜ ਕੌਮ ਕਿੱਥੇ ਜਾਵੇ? ਅੱਜ ਉਹ ਜਥੇਦਾਰ ਜਿਹਨੇ ਅਲੱਗ ਹੋਏ ਧੜੇ ਨੂੰ ਕਿਹਾ ਸੀ ਕਿ ਅਲੱਗ ਹੋਣ ਵਾਲਾ ਧੜਾ ਆਪਣਾ ਚੁੱਲ੍ਹਾ ਸਮੇਟੇ, ਅੱਜ ਸੰਗਤ ਜੀ ਮੈਂ ਤੁਹਾਨੂੰ ਪੁੱਛਦਾ ਕਿ ਅੱਜ ਜਿਹੜਾ ਨਵਾਂ ਬਣਾਇਆ ਧੜਾ, ਇਹ ਪ੍ਰਧਾਨ ਤਾਂ ਬਣ ਗਏ, ਤੇ ਮੈਂ ਇਹਨਾਂ ਨੂੰ ਪੁੱਛਦਾ ਵੀ ਪਾਰਟੀ ਦਾ ਨਾਂ ਕੀ ਹੈ? ਜਿਵੇਂ ਨਵੀਂ ਗੱਡੀ ਲਈ ਦੀ ਸੀ ਨਾ, ਪਹਿਲਾਂ ਰਿਵਾਜ ਹੁੰਦਾ ਸੀ ਵੀ ਨੰਬਰ ਜਿੰਨੀ ਦੇਰ ਨਹੀਂ ਲਿਖਦਾ, ਨੰਬਰ ਪਲੇਟ ਤੇ ਲਿਖਿਆ ਹੁੰਦਾ ਸੀ ਅਪਲਾਈਡ ਫਾਰ, ਲਿਖਿਆ ਹੁੰਦਾ ਸੀ ਨਾ। ਪ੍ਰਧਾਨ ਬਣ ਗਿਆ, ਕਿਹੜੀ ਪਾਰਟੀ ਦਾ ਪ੍ਰਧਾਨ ਬਣਿਆ? ਉਹ ਅਪਲਾਈਡ ਫਾਰ, ਹਾਲੇ ਹੈ ਹੀ ਨਹੀਂ। ਤੇ ਜੇ ਪਾਰਟੀ ਹੈ ਨਹੀਂ ਤੇ ਫਿਰ ਭਰਤੀ ਕਿਹਦੀ ਕੀਤੀ ਸੀ?
ਹੁਣ ਦੱਸੋ ਕਿਵੇਂ ਹੋ ਸਕਦੀ ਹੈ? ਜੇ ਅੱਜ ਦੀ ਤਰੀਕ ਦੇ ਵਿੱਚ ਪਾਰਟੀ ਹੀ ਹੈ ਨਹੀਂ ਤੇ ਭਰਤੀ ਕਿੱਥੇ ਕੀਤੀ ਸੀ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੁਸੀਂ ਸਾਰਿਆਂ ਨੇ ਕੀਤੀ। 10-10 ਰੁਪਏ ਤੁਸੀਂ ਆਪਣਾ ਮੈਂਬਰਸ਼ਿਪ ਦਾ ਵੀ ਹਰ ਵਿਅਕਤੀ ਨੇ ਦਿੱਤਾ। ਤੇ ਇਹਨਾਂ ਨੇ ਭਰਤੀ ਕਿਹਦੀ ਕੀਤੀ? ਪਾਰਟੀ ਕਹਿੰਦੇ ਹੁਣ ਬਣਾਉਣ ਦੀ ਸੋਚਾਂਗੇ, ਹੁਣ ਦਿੱਲੀ ਵਾਲਿਆਂ ਕੋਲ ਜਾਵਾਂਗੇ ਕਿ ਕਿਸੇ ਤਰੀਕੇ ਅਸੀਂ ਹੁਣ ਦੇਖੋ ਸਾਰੇ ਰੂਲ ਕਾਨੂੰਨ ਸਿੱਖੀ ਸਿਧਾਂਤ ਤੁਹਾਡੇ ਕਰਕੇ ਛਿੱਕੇ ਤੇ ਟੰਗ ਦਿੱਤੇ ਆ, ਹੁਣ ਕਿਸੇ ਤਰੀਕੇ ਅਕਾਲੀ ਦਲ ਦੀ ਤੱਕੜੀ ਖੋਹ ਦਿਓ। ਜਿਹੜਾ ਕਹਿੰਦੇ ਸੀ ਨਾ ਗਿਆਨੀ ਹਰਪ੍ਰੀਤ ਸਿੰਘ ਭਈ ਜੋ ਕੁਛ ਉੱਥੇ ਹੋਇਆ ਮਹਾਰਾਸ਼ਟਰ ਦੇ ਵਿੱਚ ਕਰਕੇ ਦਿਖਾ ਦਿਆਂਗੇ, ਜੋ ਜੋ ਤਿਆਰ ਹੋ ਜਾਓ, ਇਹ ਵੀ ਸਾਡੇ ਨਾਲ ਹੋਊਗਾ। ਮੈਂ ਅੱਜ ਸਟੇਜ ਤੋਂ ਕਹਿਣਾ, ਲੇਕਿਨ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ ਤੇ ਇਹਨਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਸ ਗੁਰੂ ਦੇ ਦਰ ਦੇ ਉੱਤੇ ਤੁਸੀਂ ਧੋਖਾ ਕੀਤਾ ਨਾ, ਸਾਨੂੰ ਅੱਜ ਵੀ ਉਸ ਗੁਰੂ ਦੇ ਉੱਤੇ ਭਰੋਸਾ, ਉਸ ਗੁਰੂ ਦੇ ਉੱਤੇ ਸਾਰੇ ਪੰਥ ਨੂੰ ਭਰੋਸਾ। ਕੋਈ ਇਨਸਾਨ ਬੇਈਮਾਨ ਹੋ ਸਕਦਾ, ਲੇਕਿਨ ਗੁਰੂ ਜਿਹੜਾ ਤੁਹਾਡੇ ਨਾਲ ਇਨਸਾਫ ਕਰੇਗਾ ਉਹਦੇ ਤੇ ਨਿਸ਼ਚਾ ਰੱਖਿਆ ਜੇ। ਲੇਕਿਨ ਇੱਕ ਮੇਰੀ ਗੱਲ ਜ਼ਰੂਰ ਹੈ ਕਿ ਹੁਣ ਸਾਰਿਆਂ ਨੂੰ ਇਹਨਾਂ ਦੇ ਖਿਲਾਫ ਬੋਲਣਾ ਪੈਣਾ। ਪਹਿਲਾਂ ਤੇ ਆਪਾਂ ਗੱਲ ਨਹੀਂ ਕਰਦੇ ਸੀ ਕਿਉਂਕਿ ਅਸੀਂ ਮਰਿਆਦਾ ਦੇ ਵਿੱਚ ਬੱਝੇ ਸੀ। ਹੁਣ ਉਹ ਪ੍ਰਧਾਨ ਹੈ ਇੱਕ ਗਰੁੱਪ ਦਾ, ਦਿੱਲੀ ਦੇ ਬਣਾਏ ਉਸ ਗਰੁੱਪ ਦਾ, ਜਿਹਦਾ ਮਕਸਦ ਸਿਰਫ ਇੰਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਰਾਜ ਭਾਗ ਦੇ ਵਿੱਚ ਨਹੀਂ ਆਉਣ ਦੇਣਾ, ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨਾ। ਪਰ ਅੱਜ ਦਾ ਜਿਹੜਾ ਤੁਹਾਡਾ ਜੋਸ਼ ਹੈ, ਮੈਂ ਇਹ ਕਹਿਣਾ ਚਾਹੁੰਦਾ ਕਿ ਹੁਣ ਆ ਜਿਹੜੇ ਝੰਡੇ ਚੁੱਕ ਲਏ ਆ ਨਾ, ਇਹ ਹੁਣ ਝੰਡੇ ਜਾ ਕੇ ਆਪੋ ਆਪਣੇ ਘਰਾਂ ਦੀਆਂ ਛੱਤਾਂ ਤੇ ਲਾ ਦਿਓ, ਇੱਥੇ ਨਾ ਰਹਿ ਜਾਓ। ਔਰ ਇਹਨਾਂ ਨੂੰ ਵੰਗਾਰ ਹੈ, ਅੱਜ ਤੱਕ ਪੰਥ ਨੇ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਸਵੀਕਾਰ ਕੀਤਾ, ਔਰ ਉਹ ਸ਼੍ਰੋਮਣੀ ਅਕਾਲੀ ਦਲ ਉਹੀ ਹੈ ਜਿਹੜਾ ਕੁਰਬਾਨੀਆਂ ਦੇ ਨਾਲ 105 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ ਸੀ, ਜਿਹਦਾ ਇਤਿਹਾਸ ਹੈ, ਔਰ ਤੁਸੀਂ ਸਾਰੇ ਉਸ ਇਤਿਹਾਸ ਦੇ ਵਾਰਿਸ ਹੋ। ਇਸ ਕਰਕੇ ਜੇ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤੇ ਦੋਵੇਂ ਹੱਥ ਖੜੇ ਕਰਕੇ ਉਹਦਾ ਤੁਸੀਂ ਸਾਥ ਦੇਣਾ। ਔਰ ਜਿਹੜੀ ਚੁਣੌਤੀ ਅੱਜ ਤਖਤਾਂ ਦੀ ਮਰਿਆਦਾ ਦਾ ਘਾਣ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਆ, ਉਹ ਚੁਣੌਤੀ ਅਸੀਂ ਸਵੀਕਾਰ ਕਰਦੇ ਹਾਂ। ਇਹਨਾਂ ਨੂੰ ਉਹਦਾ ਜਵਾਬ ਅਸੀਂ ਸੰਗਤ ਦੇ ਵਿੱਚ ਜਾ ਕੇ ਦਿਆਂਗੇ। ਮੈਂ ਜੈਕਾਰਾ ਲਾਉਣ ਲੱਗਿਆ, ਦੋਵੇਂ ਹੱਥ ਖੜੇ ਕਰਕੇ ਸਾਰਿਆਂ ਨੇ ਇਹਦਾ ਸਾਥ ਦੇਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।